FM 90.4 Avtar radio ਸੁਣਨ ਵਾਲੇ ਸਾਰੇ ਹੀ ਪਿਆਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਤੁਹਾਡੇ ਨਾਲ ਰੂਬਰੂ ਹਾਂ। ਸੋ ਸਾਂਝ ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਫਿਰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਆ, ਤੇ ਪਰ ਅੱਜ ਸਾਡੇ ਮਾਹਰ ਜਿਹੜੇ ਨੇ, ਜਿਹੜੇ ਸਾਡੇ ਮਹਿਮਾਨ ਨੇ, ਉਹ ਨਵੇਂ ਨੇ ਤੇ ਫਸਟ ਵਾਰੀ ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਸੋ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਆ ਜੀ ਜਗਤਾਰ ਸਿੰਘ ਸੰਧੂ ਜੀ ਹੁਣਾਂ ਨੂੰ। ਸਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ।
ਧੰਨਵਾਦ ਜੀ।
ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਸਰੋਤਿਆਂ ਨੂੰ ਦੇ ਰਹੇ ਹੋ। ਤੇ ਸਰ ਜੀ, ਅੱਜ ਦੇ ਸਮੇਂ ਦੇ ਵਿੱਚ ਜੋ ਕੁਝ ਹੋ ਰਿਹਾ ਹਨਾ, ਤੇ ਉਹਨੂੰ ਆਪਾਂ ਲੈ ਕੇ ਚੱਲਣਾ ਹੈ।
ਹਾਂਜੀ। ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਜਿੰਨਾ ਵੀ ਸਮਾਂ ਬਦਲ ਰਿਹਾ ਹੈ ਨਾ, ਉਹਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਤੇ ਉਹਨਾਂ ਵਿੱਚੋਂ ਇੱਕ ਆ ਮਲੇਰੀਏ ਦੇ ਕਾਰਨ ਹੋਣ ਵਾਲੀ ਸਮੱਸਿਆ।
ਹਾਂਜੀ। ਹਾਂਜੀ।
ਪਹਿਲਾਂ ਤੇ ਜਿਹੜੀ ਤੁਸੀਂ ਪੰਜਾਬੀ ਜਾਗਰਣ ਦੇ ਵਿੱਚ ਤੁਹਾਡਾ ਇੱਕ ਆਰਟੀਕਲ ਆਇਆ ਹੈ, ਜਿਹਨੂੰ ਮੈਂ ਪੜ੍ਹਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ, ਤੇ ਉਹਦੇ ਬਾਰੇ ਬਰੀਕੀ ਦੇ ਵਿੱਚ ਜਾਣਨਾ ਤੁਹਾਡੇ ਤੋਂ ਚਾਹਾਂਗੀ।
ਹਾਂਜੀ।
ਜੀ।
ਹਾਂਜੀ ਮੈਡਮ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਜੀ।
ਤੇ ਇੱਕ ਮੈਂ ਦਰੁਸਤ ਕਰ ਦਿਆਂ, ਮੈਂ ਜਗਤਾਰ ਸਿੰਘ ਸਿੱਧੂ
ਜੀ।
ਦਾ ਜ਼ਿਲ੍ਹਾ ਸੰਗਰੂਰ ਦੇ ਕਮਿਊਨਿਟੀ ਹੈਲਥ ਸੈਂਟਰ ਅਮਰਗੜ੍ਹ ਵਿਖੇ ਬਤੌਰ ਹੈਲਥ ਇੰਸਪੈਕਟਰ ਜੋ ਸੇਵਾ ਨਿਭਾ ਰਿਹਾ ਹਾਂ।
ਜੀ ਜੀ।
ਕਿਉਂਕਿ ਮੈਡਮ ਜੋ ਤੁਸੀਂ ਮੇਰਾ ਆਰਟੀਕਲ ਪੜ੍ਹਿਆ ਹੈ ਮਲੇਰੀਆ ਬਾਰੇ,
ਜੀ।
ਇਹ ਮੈਡਮ ਆਪਣੇ ਜੋ ਜ਼ਿਆਦਾ ਜੇ ਮੈਂ ਗੱਲ ਕਰਾਂ ਸੰਸਾਰ ਪੱਧਰ ਦੀ, ਤਾਂ ਅਫਰੀਕਾ, ਮੋਜ਼ੰਬੀਕ ਦੇ ਨਾਲ ਲੱਗਦਾ ਹੋਰ ਏਰੀਆ ਇਹ ਤੋਂ ਕਾਫੀ ਪ੍ਰਭਾਵਿਤ ਰਿਹਾ ਹੈ।
ਜੀ। ਜੀ।
ਕਿਉਂਕਿ ਜ਼ਿਆਦਾ ਮੌਤਾਂ ਜੋ ਮਲੇਰੀਆ ਕਰਕੇ ਹੋਈਆਂ ਨੇ ਉਹ ਅਫਰੀਕਾ 'ਚ ਹੋਈਆਂ ਨੇ।
ਅਫਰੀਕਾ ਦੇ ਵਿੱਚ।
ਹਾਂਜੀ, ਅਫਰੀਕਾ 'ਚ ਹੋਈਆਂ।
ਜੀ।
ਜਦੋਂ ਫਿਰ ਇਸ ਤਰ੍ਹਾਂ ਜੋ WHO ਹੈ, ਆਪਣੀ ਜੋ ਸੰਸਾਰ ਸਿਹਤ ਸੰਸਥਾ ਬਣੀ ਹੋਈ ਹੈ, ਉਹਨਾਂ ਨੇ ਸੋਚਿਆ ਵੀ ਮਲੇਰੀਆ ਕਾਰਨ ਬਹੁਤ ਹੀ ਜੋ ਮਨੁੱਖੀ ਕੀਮਤੀ ਜਾਨਾਂ ਜਾ ਰਹੀਆਂ ਨੇ, ਆਪਾਂ ਕੋਈ ਹੱਲ ਕਰੀਏ, ਕੋਈ ਮੀਟਿੰਗ ਕਰੀਏ ਇਹਦੇ ਬਾਰੇ, ਆਪਾਂ ਇਸ ਤੋਂ ਬਚੀਏ, ਮੌਤਾਂ ਆਪਣੇ ਘੱਟ ਹੋਣ ਜਾਂ ਮੌਤਾਂ ਨਾ ਹੀ ਹੋਣ।
ਜੀ ਜੀ। ਜੀ। ਜੀ ਜੀ।
ਸੋ ਮੈਡਮ ਜੀ, ਉਹਨਾਂ ਨੇ 2007 ਵਿੱਚ ਆਪਣੀ 60ਵੀਂ ਜੋ ਬੈਠਕ ਕੀਤੀ ਸੀਗੀ
ਜੀ।
ਅਮਰੀਕਾ ਵਿੱਚ, ਤੇ ਉਹਨਾਂ ਨੇ ਇਸ ਤੇ ਚਿੰਤਾ ਪ੍ਰਗਟਾਈ ਅਤੇ ਉੱਥੇ ਤਹੱਈਆ ਕੀਤਾ, ਕਾਫੀ ਵਿਚਾਰ ਵਟਾਂਦਰਾ ਹੋਇਆ, ਕਿਉਂਕਿ
ਜੀ।
ਉੱਥੇ ਜੋ ਅਫਰੀਕਾ ਵਿੱਚ ਇਹਦੇ ਨਾਲ ਮੌਤਾਂ ਦੀ ਗਿਣਤੀ ਲੱਖਾਂ ਵਿੱਚ ਹੁੰਦੀ ਸੀਗੀ, ਲੱਖਾਂ 'ਚ ਮੌਤਾਂ ਹੁੰਦੀਆਂ ਸੀਗੀ।
ਜੀ।
ਸੋ ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ ਵੀ 24 ਅਪ੍ਰੈਲ 2007 ਨੂੰ ਇਹ ਮੀਟਿੰਗ ਕੀਤੀ ਅਤੇ 24 ਅਪ੍ਰੈਲ 2008 ਨੂੰ ਜੋ ਮਲੇਰੀਆ ਵਿਸ਼ਵ ਦਿਵਸ ਦੀ ਮਨਾਉਣ ਦਾ ਜੋ ਤਹੱਈਆ ਕੀਤਾ।
ਜੀ। ਜੀ ਜੀ।
ਉਹ ਕਹਿੰਦੇ ਵੀ ਸਾਰੇ ਸੰਸਾਰ ਵਿੱਚ, ਸਾਰੇ ਦੇਸ਼ਾਂ ਵਿੱਚ ਆਪਾਂ ਇਹ ਦਿਵਸ ਮਨਾਈਏ ਤੇ ਮਲੇਰੀਆ ਬਾਰੇ, ਮਲੇਰੀਆ ਹੁੰਦਾ ਕੀ ਹੈ, ਮੱਛਰ ਕਿਵੇਂ ਕੱਟਦਾ, ਕਿਵੇਂ ਫੈਲਦਾ, ਆਪਾਂ ਲੋਕਾਂ ਨੂੰ ਜਾਗਰੂਕ ਕਰੀਏ ਤੇ ਤਾਂ ਕਿ ਇਹ ਜੋ ਸਾਡੀਆਂ ਜਾਨਾਂ ਕੀਮਤੀ ਜਾ ਰਹੀਆਂ ਹਨ ਮੱਛਰ ਕਰਕੇ, ਮਲੇਰੀਆ ਕਰਕੇ, ਉਹ ਲੋਕ ਬਚ ਸਕਣ।
ਜੀ। ਜੀ। ਸਰ ਜੀ, ਇਹਦੇ ਵਿੱਚ ਇੱਕ ਚੀਜ਼ ਜਿੱਦਾਂ ਕਿ ਤੁਸੀਂ ਕਿਹਾ 2007 ਦੇ ਵਿੱਚ ਇਹਦੇ ਬਾਰੇ ਹੈ ਨਾ ਮਤਲਬ ਸੋਚਣਾ ਸ਼ੁਰੂ ਕੀਤਾ ਆ ਤੇ 2008 ਦੇ ਵਿੱਚ ਇਹਨੂੰ ਲੈ ਕੇ ਆਂਦਾ ਆ, ਮਤਲਬ ਇਹਨੂੰ ਲਾਗੂ ਕੀਤਾ ਆ। ਲਾਗੂ ਕਰਨ ਦੇ ਨਾਲ ਨਾਲ ਇਹ ਸਹੂਲਤਾਂ ਕਿਵੇਂ ਲੋਕਾਂ ਤੱਕ ਕਿਵੇਂ ਪਹੁੰਚਾਈਆਂ ਗਈਆਂ ਜਾਂ ਮਤਲਬ ਇਹ ਸਹੂਲਤ ਬਾਰੇ ਦੱਸਿਆ ਕਿਵੇਂ ਗਿਆ, ਇਸ ਜਾਣਕਾਰੀ ਨੂੰ ਕਿਵੇਂ ਲੋਕਾਂ ਤੱਕ ਪਹੁੰਚਾਇਆ ਗਿਆ?
ਇਸ ਤਰ੍ਹਾਂ ਹੈ ਜੀ, ਪਹਿਲਾਂ ਪਤਾ ਕੀਤਾ ਗਿਆ ਵੀ ਕਿਹੜਾ ਮੱਛਰ ਹੈ, ਕਿਉਂਕਿ ਮੈਡਮ ਮੱਛਰ ਆਪਾਂ ਹੁੰਦਾ ਨਾ ਵੀ ਮਲੇਰੀਆ ਆਪਾਂ ਜਾਣਦੇ ਵੀ ਮਲੇਰੀਆ ਹੋ ਜਾਂਦਾ।
ਜੀ ਜੀ।
ਜਦੋਂ ਕਿ ਇਹਦੀਆਂ ਚਾਰ ਕਿਸਮਾਂ ਨੇਗੀਆਂ।
ਅੱਛਾ ਜੀ, ਚਾਰ ਕਿਸਮਾਂ ਮਲੇਰੀਆ ਦੀਆਂ।
ਹਾਂਜੀ ਹਾਂ, ਇੱਕ ਤਾਂ ਕਿਸਮ ਹੈ ਜੀ ਇਹਦੀ ਪੀ ਵਾਈਵੈਕਸ ਕਹਿੰਦੇ ਪਲਾਜ਼ਮੋਡੀਅਮ ਵਾਈਵੈਕਸ ਹੈ।
ਜੀ। ਜੀ ਜੀ।
ਦੂਜੀ ਹੈ ਪਲਾਜ਼ਮੋਡੀਅਮ ਫੈਲਸੀਫੈਰਮ।
ਜੀ।
ਤੀਜੀ ਹੈ ਪਲਾਜ਼ਮੋਡੀਅਮ ਓਵੇਲ।
ਜੀ।
ਤੇ ਚੌਥੀ ਹੈ ਪਲਾਜ਼ਮੋਡੀਅਮ ਮਲੇਰੀ।
ਓਕੇ।
ਜੋ ਆਪਣੇ ਇੰਡੀਆ ਵਿੱਚ ਹੈ ਉਹ ਜੋ ਪੀ ਵਾਈਵੈਕਸ ਹੈ, ਪਲਾਜ਼ਮੋਡੀਅਮ ਵਾਈਵੈਕਸ ਹੈ, ਉਹ ਆਪਣੇ ਕਿਸਮ ਜੋ ਮਲੇਰੀਆ ਹੁੰਦੀ ਹੈ ਉਹ ਪਾਈ ਜਾਂਦੀ ਹੈ।
ਜੀ।
ਤੇ ਪੀ ਫੈਲਸੀਫੈਰਮ ਹੈ ਉਹ ਆਪਣੇ ਬਹੁਤ ਘੱਟ ਹੈ ਇੰਡੀਆ ਵਿੱਚ।
ਜੀ।
ਕਿਉਂਕਿ ਪੀ ਫੈਲਸੀਫੈਰਮ ਕਾਫੀ ਖਤਰਨਾਕ ਮਲੇਰੀਆ ਹੁੰਦਾ, ਇਹਦੇ ਨਾਲ ਮੌਤ ਦੇ ਚਾਂਸ ਬਹੁਤ ਹੁੰਦੇ ਨੇ।
ਜੀ।
ਤੇ ਆਪਣੇ ਇੰਡੀਆ ਵਿੱਚ ਜ਼ਿਆਦਾਤਰ ਜੋ ਕੇਸ ਪਾਏ ਜਾਂਦੇ ਨੇਗੇ ਉਹ ਪਲਾਜ਼ਮੋਡੀਅਮ ਵਾਈਵੈਕਸ ਦੇ ਹੁੰਦੇ ਨੇ ਜੀ।
ਜੀ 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 ਜੀ।
ਤੇ ਜੇ ਮੈਂ ਗੱਲ ਕਰਾਂ ਅੰਕੜਿਆਂ ਦੀ, ਪਿਛਲੇ 7 ਸਾਲਾਂ ਵਿੱਚ ਆਪਣੇ ਪੰਜਾਬ ਵਿੱਚ ਗੱਲ ਕਰਾਂ ਜੇ ਮੈਂ, ਤਾਂ ਤਕਰੀਬਨ 800 ਕੇਸ ਆਪਣੇ ਪੰਜਾਬ ਦਾ 7 ਸਾਲਾਂ ਵਿੱਚ ਜੋ ਪੀ ਵਾਈਵੈਕਸ ਦਾ ਪਾਇਆ ਗਿਆ ਜੀ।
ਪੰਜਾਬ ਦੇ ਵਿੱਚ 7-800 ਕੇਸ?
ਹਾਂਜੀ ਹਾਂ, 7 ਸਾਲਾਂ 'ਚ।
7 ਸਾਲਾਂ ਦੇ ਵਿੱਚ।
ਤੇ ਜੋ ਪੀ ਫੈਲਸੀਫੈਰਮ ਨੇ ਉਹ ਤਾਂ ਬਹੁਤ ਰੇਅਰ ਕੇਸ ਨੇ ਆਪਣੇ, ਬਹੁਤ ਘੱਟ ਨੇ।
ਜੀ ਜੀ।
ਹਾਂਜੀ ਹਾਂਜੀ।
ਤੇ ਸਰ ਇੱਕ ਚੀਜ਼ ਹੈ, 7 ਸਾਲਾਂ ਦੇ ਵਿੱਚ 700 ਮਤਲਬ 100 ਗਿਣਤੀ ਹੈ ਸਾਲ ਦੀ, ਹਨਾ?
ਹਾਂਜੀ ਹਾਂਜੀ।
ਇਹ ਵੀ ਕਿਹੜੇ ਏਰੀਆ 'ਚ, ਇਹਨਾਂ ਦਾ ਵੀ ਤਾਂ ਕੁਝ ਹੋਊਗਾ ਨਾ ਵੀ ਇਹ ਕਿਹੜੇ ਏਰੀਆ ਦੇ ਵਿੱਚ ਕਿਵੇਂ ਦੇ ਲੋਕਾਂ ਦੇ ਵਿੱਚ ਪਾਇਆ ਜਾਂਦਾ ਆ, ਕੁਝ ਇਹਦੇ ਵਿੱਚ ਵੀ ਡਾਟਾ ਆਪਣੇ ਕੋਲ ਸਾਹਮਣੇ ਆਇਆ?
ਮੈਡਮ ਖਾਸ ਤੌਰ ਤੇ ਨਾ ਜਿੱਥੇ ਸਫਾਈ ਨਹੀਂ ਹੁੰਦੀ, ਸੀਵਰੇਜ ਦਾ ਤੁਹਾਨੂੰ ਪਤਾ ਵੀ ਆਪਣੇ ਬੁਰਾ ਹਾਲ ਹੈ, ਸੀਵਰੇਜ ਵਗੈਰਾ ਜਾਂ ਸਫਾਈ ਨਹੀਂ ਹੁੰਦੀ, ਜਿੱਥੇ ਮੱਛਰ ਪਨਪਣ ਦੇ ਮਤਲਬ ਚਾਂਸ ਜ਼ਿਆਦਾ ਹੁੰਦੇ ਨੇ, ਉੱਥੇ ਇਹ ਮੱਛਰ ਪਾਏ ਜਾਂਦੇ ਨੇਗੇ।
ਜੀ ਜੀ। ਜੀ।
ਕਿਉਂਕਿ ਜੋ ਹੁਣ ਆਪਾਂ ਗੱਲ ਕਰਦੇ ਹਾਂ ਮਲੇਰੀਆ ਬਾਰੇ, ਅੱਗੇ ਗੱਲ ਹੁਣ ਡੇਂਗੂ ਦਾ ਸੀਜ਼ਨ ਬਾਰੇ, ਡੇਂਗੂ ਦੇ ਕੇਸ ਵੀ ਹੁਣ ਹੋਣ ਲੱਗ ਹੋਣਗੇ ਇਹ ਸੀਜ਼ਨ 'ਚ।
ਜੀ ਜੀ।
ਕਿਉਂਕਿ ਜੋ ਡੇਂਗੂ ਦਾ ਮੱਛਰ ਹੈ ਉਹ ਤਾਂ ਸਾਫ਼ ਪਾਣੀ 'ਚ ਪਲਦਾ ਜੀ।
ਅੱਛਾ ਜੀ।
ਤੇ ਜਿਹੜਾ ਮਲੇਰੀਆ ਦਾ ਕਾਰਨ ਬਣਦਾ ਉਹ ਗੰਦੇ ਪਾਣੀ 'ਚ, ਨਾਲੀਆਂ ਵਿੱਚ ਜਾਂ ਗੰਦੇ ਪਾਣੀ 'ਚ ਪਲਦਾ ਹੈ ਮੱਛਰ ਉਹ।
ਠੀਕ ਆ ਜੀ, ਠੀਕ ਆ ਜੀ।
ਕਿਉਂਕਿ ਇਹ ਜੋ ਮਲੇਰੀਆ ਵਾਲਾ ਮੱਛਰ ਹੁੰਦਾ ਜੀ ਉਹ ਮਾਦਾ ਐਨੋਫਿਲੀਜ਼, ਉਹਨੂੰ ਕਹਿੰਦੇ ਨੇ ਫੀਮੇਲ ਐਨੋਫਿਲੀਜ਼ ਮੱਛਰ ਹੈ ਜੀ, ਉਹ ਮਲੇਰੀਆ ਫੈਲਾਉਣ ਦਾ ਕਾਰਨ ਬਣਦਾ।
ਜੀ।
ਤੇ ਜ਼ਿਆਦਾ ਇਹਦਾ ਕਾਰਨ ਇਹੀ ਹੈ ਵੀ ਆਪਾਂ ਨੂੰ ਸਫਾਈ ਵਗੈਰਾ ਜਿੱਥੇ ਨਹੀਂ ਹੁੰਦੀ, ਮੱਖੀ ਮੱਛਰ ਹੁੰਦਾ ਉੱਥੇ ਇਹ ਮੱਛਰ ਪੈਦਾ ਹੁੰਦਾ ਤੇ ਉੱਥੇ ਆਪਾਂ ਨੂੰ ਇਹ ਪ੍ਰਭਾਵਿਤ ਕਰਦਾ ਜੀ।
ਜੀ। ਜੀ।
ਤੇ ਇਹ ਭਾਜੀ ਇੱਕ ਚੀਜ਼ ਹੈ, ਤੁਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲ ਜੇ ਕੀਤੀ ਜਾਵੇ, ਇਹ ਚੀਜ਼ਾਂ ਸਾਰਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ। ਉਹਦੇ ਲਈ ਆਪਾਂ ਜਾਗ੍ਰਿਤੀ ਦੇ ਲਈ ਕੀ ਕੀ ਕਰਦੇ ਹਾਂ, ਕਿੱਥੋਂ ਕਿੱਥੋਂ ਤੱਕ ਪਹੁੰਚ ਕਰਦੇ ਹਾਂ, ਕਿਵੇਂ ਦੀ ਆਪਣੀਆਂ ਟੀਮਾਂ ਬਣਦੀਆਂ ਨੇ, ਕੀ ਇਸ ਵਾਰ ਜਿਹੜਾ ਇਹਦਾ ਮੇਨ ਥੀਮ ਕੀ ਨਿਕਲਿਆ? ਕਿਉਂਕਿ ਹਰ ਸਾਲ ਜਿਹੜੇ ਇਹਦੇ ਥੀਮ ਆ ਵੱਖਰੇ ਵੱਖਰੇ ਹੁੰਦੇ ਆ, ਜਿੱਥੋਂ ਤੱਕ ਮੈਨੂੰ ਯਾਦ ਆ।
ਜੋ ਮੈਡਮ ਨਾ ਇਸ ਸਾਲ ਦਾ ਥੀਮ ਹੈ, ਉਹ ਹੈ ਜ਼ੀਰੋ ਮਲੇਰੀਆ ਦਾ ਖਾਤਮਾ ਮੇਰੇ ਤੋਂ।
ਜੀ।
Zero malaria starts with me, ਇਹਦਾ ਥੀਮ ਹੈ ਜੀ। ਤੇ ਇਸ ਤੋਂ ਪਹਿਲਾਂ ਮੈਂ ਗੱਲ ਕਰਾਂ ਨਾ, ਆਪਣੇ 106 ਮੁਲਕਾਂ ਚੋਂ ਜੋ ਇੰਡੀਆ ਦਾ ਮਲੇਰੀਆ ਪ੍ਰਤੀ ਆਪਣੀ ਆਪਾਂ ਪ੍ਰਭਾਵਿਤ ਹੁੰਦੇ ਹਾਂ, ਆਪਣਾ ਤੀਜਾ ਸਥਾਨ ਹੈ ਇੰਡੀਆ ਦਾ 106 ਦੇਸ਼ਾਂ ਚੋਂ।
ਜੀ।
ਹਾਂਜੀ ਹਾਂ, 2017 ਦੀ ਰਿਪੋਰਟ ਆਈ ਹੈ ਜੀ ਆਪਣੇ WHO ਦੀ 87 ਦੇਸ਼ਾਂ ਦੀ।
ਜੀ।
ਉਹਦੇ ਵਿੱਚ ਮੈਡਮ ਹੈਰਾਨਗੀ ਗੱਲ ਇਹ ਹੈ ਵੀ 4,35,000 ਮੌਤਾਂ ਹੋ ਗਈਆਂ ਆਪਣੇ ਇੰਡੀਆ ਸੰਸਾਰ ਪੱਧਰ ਤੇ। 2017 ਦੀ ਰਿਪੋਰਟ ਹੈ ਜੀ ਸਾਡੇ ਕੋਲ।
4 ਲੱਖ ਦੇ ਕਰੀਬ ਮੌਤਾਂ ਹੋ ਗਈਆਂ।
4,35,000 ਮੌਤਾਂ ਹੋ ਚੁੱਕੀਆਂ ਮਲੇਰੀਆ ਕਰਕੇ ਜੀ।
ਜੀ।
ਹਾਂਜੀ ਹਾਂਜੀ। ਤੋ ਬਾਕੀ ਗੱਲ ਆ, ਤੁਸੀਂ ਜੋ ਸਵਾਲ ਕੀਤਾ ਵੀ ਇਹਦੇ ਬਾਰੇ ਰੋਕਥਾਮ ਬਾਰੇ ਵੀ ਟੀਮਾਂ ਵਗੈਰਾ ਬਣਦੀਆਂ ਨੇ, ਕੀ ਹੁੰਦੀਆਂ ਨੇ, ਇਹ ਮੈਡਮ ਨਾ ਇਹ ਕਈ ਸਾਲ ਤੋਂ ਮੈਂ ਕਹਿਣਾ ਚਾਹੂੰਗਾ ਵੀ ਪਿੱਛੇ ਜਿਹੇ ਜਦੋਂ ਅਸੀਂ ਮਹਿਕਮੇ 'ਚ ਨਹੀਂ ਆਏ ਸੀਗੇ ਤੇ ਉਦੋਂ ਮੱਛਰ ਨੂੰ ਮਾਰਨ ਵਾਸਤੇ ਸਪਰੇਅ ਵਗੈਰਾ ਹੁੰਦੀ ਸੀਗੀ।
ਜੀ। ਹਾਂ, ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਕਰਦੇ ਹੁੰਦੇ ਸੀ।
ਆਹ ਪਿੰਡਾਂ ਸਪਰੇਅ ਹੁੰਦੀ ਸੀਗੀ, ਟੀਮਾਂ ਉਹ ਕੰਟਰੈਕਟ ਤੇ ਭਰਤੀ ਹੁੰਦੇ ਸੀਗੇ ਆਪਣੇ ਦਿਹਾੜੀਦਾਰ ਕੰਮ ਪਿੰਡਾਂ ਦੇ, ਉਹਨੂੰ ਲੈ ਕੇ ਤੇ ਨਾਲ ਸਾਡਾ ਹੁੰਦਾ ਸੀ ਮੁਲਾਜ਼ਮ ਇੱਕ ਮਹਿਕਮੇ ਦਾ, ਉਹ ਉਹਨਾਂ ਨੂੰ ਪਿੰਡਾਂ ਜਾਂਦਾ ਸੀਗਾ, ਸਾਰੇ ਘਰ ਘਰ ਜਾ ਕੇ ਉਹ ਸਪਰੇਅ ਕਰਦੇ ਸੀਗੇ ਤਾਂ ਕਿ ਮੱਛਰ ਮਰ ਸਕੇ।
ਜੀ ਜੀ ਜੀ।
ਪਰ ਇਹ ਕਾਰਨ ਪਤਾ ਨਹੀਂ ਕੀ ਹੈ ਵੀ ਕਈ ਸਾਲ ਤੋਂ ਸਪਰੇਅ ਬੰਦ ਹੋ ਚੁੱਕੀ ਹੈ।
ਬਿਲਕੁਲ, ਅਸੀਂ ਵੀ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹਾਂ ਕਿ ਪਹਿਲਾਂ ਉਹ ਛੱਤਾਂ ਨੂੰ ਵੀ ਸਾਰੇ ਹਨਾ ਘਰ ਦੇ ਹਰ ਭਾਗ ਦੇ ਸਪਰੇਅ ਕੀਤੀ ਜਾਂਦੀ ਸੀ, ਪਰ ਅੱਜ ਹੁਣ ਨਹੀਂ। ਉਹਦੀ ਵਜ੍ਹਾ ਕੀ ਆ?
ਉਹਦੀ ਵਜ੍ਹਾ ਮੈਡਮ ਜੋ ਮੈਨੂੰ ਪਤਾ ਲੱਗਿਆ ਮਹਿਕਮੇ 'ਚ ਰਹਿੰਦੇ ਹੋਏ ਵੀ ਜੇਕਰ ਕਿਤੇ ਵੀ ਕੇਸ ਪੋਜ਼ੀਟਿਵ ਹੁੰਦਾ ਮਲੇਰੀਆ ਦਾ ਜੀ, ਤੇ ਉੱਥੇ ਸਪਰੇਅ ਕੀਤੀ ਜਾਂਦੀ ਹੈ।
ਜੀ। ਅੱਛਾ ਜੀ।
ਜਦੋਂ ਕਿ ਪਹਿਲਾਂ ਸਾਰੇ ਜਨਰਲੀ ਸਾਰੇ ਆਪਣੇ ਪੰਜਾਬ ਲੈਵਲ ਤੇ ਘਰਾਂ ਘਰਾਂ ਜਾ ਕੇ ਸਪਰੇਅ ਹੁੰਦੀ ਸੀ। ਹੁਣ ਇਹ ਗਵਰਨਮੈਂਟ ਦਾ ਡਿਪਾਰਟਮੈਂਟ ਦਾ ਇਹ ਹੋ ਗਿਆ ਜੀ, ਮਤਲਬ ਕਿ ਵੀ ਜਿੱਥੇ ਵੀ ਕੇਸ ਪੋਜ਼ੀਟਿਵ ਆਊਗਾ, ਅਸੀਂ ਉੱਥੇ ਨਾਲ ਲੱਗਦੇ 50-60 ਘਰਾਂ 'ਚ ਸਪਰੇਅ ਕਰਾਂਗੇ।
ਤੇ ਸਰ ਇੱਕ ਚੀਜ਼ ਹੋਰ ਹੈ ਕਿ ਜੇ ਹੁਣ ਆਪਣੇ ਗੁਆਂਢੀ ਘਰ ਦੇ ਵਿੱਚ ਮੱਛਰ ਆ ਹਨਾ, ਤਾਂ ਉਹਦੇ ਨਾਲ ਇਹ ਬਿਮਾਰੀ ਕਿਸੇ ਮੈਂਬਰ ਨੂੰ ਹੋ ਗਈ ਹੈ ਨਾ, ਮਲੇਰੀਆ ਬੁਖਾਰ ਉਹਨੂੰ ਹੋ ਗਿਆ ਆ, ਇਹਦਾ ਮਤਲਬ ਇਹ ਤਾਂ ਨਹੀਂ ਕਿ ਦੂਸਰਾ ਗੁਆਂਢੀ ਬਚ ਜਾਊਗਾ ਜਾਂ ਪਿੰਡ ਪੂਰਾ ਬਚ ਜਾਊਗਾ।
ਹਾਂਜੀ
ਉਹ ਮੱਛਰ ਇੱਕੋ ਜਗ੍ਹਾ ਤੇ ਤਾਂ ਸਥਿਰ ਨਹੀਂ ਰਹਿ ਸਕਦਾ, ਉਹ ਤਾਂ ਘੁੰਮਦਾ ਰਹੂਗਾ।
ਹਾਂਜੀ ਹਾਂ ਮੈਡਮ, ਨਾ ਜੋੜਾ ਕਿ ਮੱਛਰ ਦੀ ਹੁੰਦੇ ਨਾ, ਘੱਟੋ ਘੱਟ 50-60 ਘਰਾਂ ਤੱਕ ਜਾ ਸਕਦਾ ਮੱਛਰ ਇਹ।
ਜੀ ਜੀ।
ਤੇ ਯਾਨੀ ਕਿ ਇਹਦੇ ਬਾਰੇ ਇਹ ਵੀ ਗੱਲ ਹੈ ਵੀ ਹੁਣ ਸਾਨੂੰ ਡਿਪਾਰਟਮੈਂਟ ਨੂੰ ਲਾਇਆ ਗਿਆ ਹੈਗਾ ਮਿਊਨਿਸਪਲ ਕਮੇਟੀ ਨਾਲ।
ਜੀ।
ਅਸੀਂ ਕੀ ਕਰਦੇ ਹਾਂ, ਸਾਡੇ ਜੋ ਹੈਲਥ ਵਰਕਰ ਨੇ ਉਹ ਕੀ ਕਰਦੇ ਨੇ, ਘਰ ਘਰ ਜਾ ਕੇ ਦੇਖਦੇ ਹਾਂ ਜਿੱਥੇ ਪਾਣੀ ਖੜਾ ਹੈ। ਇਹ ਮੈਡਮ ਨਾ ਇਸ ਤਰ੍ਹਾਂ ਹੁੰਦਾ ਵੀ ਜਿੱਥੇ ਇੱਕ ਹਫ਼ਤਾ ਪਾਣੀ ਖੜ ਗਿਆ,
ਜੀ।
ਹਫਤਾ ਪਾਣੀ ਆਪਾਂ ਨਾ ਬਦਲੀਏ ਤਾਂ ਉੱਥੇ ਜੋ ਮੱਛਰ ਦਾ ਜੋ ਲਾਰਵਾ ਹੈ ਸ਼ੁਰੂਆਤੀ, ਉਹ ਪੈਦਾ ਹੋਣਾ ਸ਼ੁਰੂ ਹੋ ਜਾਂਦਾ।
ਜੀ ਜੀ।
ਲਾਰਵਾ ਹੁੰਦਾ ਅੰਡਾ ਤੇ ਅਡਲਟ ਮੱਛਰ ਬਣ ਜਾਂਦਾ ਇਸ ਤਰ੍ਹਾਂ।
ਜੀ ਜੀ।
ਤੇ ਇਹ ਵੀ ਸਾਨੂੰ ਲੈਟਰ ਪਿੱਛੇ ਆਇਆ ਵੀ ਮਿਊਨਿਸਪਲ ਕਮੇਟੀ ਵਾਲੇ ਤੁਹਾਡੇ ਇੰਸਪੈਕਟਰ ਆਉਣਗੇ, ਤੁਹਾਡੇ ਨਾਲ ਥੋੜਾ ਸਹਿਯੋਗ ਕਰਨਗੇ, ਵੀ ਜਿਹਦੇ ਘਰੇ ਵੀ ਲਾਰਵਾ ਮਿਲ ਗਿਆ ਉਹਨੂੰ ਨਗਦ ਜੁਰਮਾਨਾ ਹੋਊਗਾ, ਉਹਦਾ ਚਲਾਨ ਕੱਟਿਆ ਜਾਏਗਾ।
ਠੀਕ ਆ ਜੀ।
ਤਾਂ ਕਿ ਉਹ ਜੋ ਵਿਅਕਤੀ ਆ ਘਰ ਦੇ ਸਤਰਕ ਹੋਣ ਵੀ ਸਾਡੇ ਘਰੇ ਕੋਈ ਪਾਣੀ ਨਾ ਖੜਾ ਹੋਵੇ, ਕਿਉਂਕਿ ਜਿਹਦੇ ਘਰੇ ਮੱਛਰ ਪੈਦਾ ਹੋਊਗਾ ਉਹ ਆਪਦੇ ਕਈ ਘਰਾਂ 'ਚ ਮੱਛਰ ਉਹ ਕੱਟ ਸਕਦਾ ਤੰਦਰੁਸਤ ਵਿਅਕਤੀਆਂ ਨੂੰ।
ਤੇ ਸਰ, ਇੱਥੇ ਇਹ ਫੈਸਲਾ ਲੈਣਾ ਜਾਇਜ਼ ਆ ਕਿ ਵੀ ਜੇ ਉਸ ਘਰ ਦੇ ਵਿੱਚ ਮਿਲ ਗਿਆ ਹੈ ਨਾ ਲਾਰਵਾ ਤੇ ਫਿਰ ਉਹਨੂੰ ਜੁਰਮਾਨਾ ਹੋਊਗਾ, ਇਹ ਨਾ ਹੋਵੇ ਤਾਂ ਪਹਿਲਾਂ ਅਵੇਅਰਨੈਸ ਦੇ ਲਈ ਪਹਿਲਾਂ ਕੀ ਕੀਤਾ ਜਾਂਦਾ ਆ?
ਹਾਂਜੀ ਮੈਡਮ, ਬਹੁਤ ਥੋੜਾ ਸਵਾਲ ਬਹੁਤ ਵਧੀਆ ਹੈ। ਅਸੀਂ ਅਵੇਅਰਨੈਸ ਵਾਸਤੇ ਕੀ ਕਰਦੇ ਹਾਂ ਜੀ, ਜਿਵੇਂ ਅਸੀਂ ਹੈਲਥ ਇੰਸਪੈਕਟਰ ਹਾਂ, ਹੈਲਥ ਸੁਪਰਵਾਈਜ਼ਰ ਹਾਂ ਜੀ, ਅਸੀਂ ਸੁਪਰਵਾਈਜ਼ ਕਰਦੇ ਹਾਂ ਪੈਰਾਮੈਡੀਕਲ ਸਟਾਫ ਨੂੰ।
ਜੀ।
ਜੋ ਸਾਡੇ ਹੈਲਥ ਵਰਕਰ ਨੇ ਜਾਂ ਆਸ਼ਾ ਵਰਕਰ ਨੇ, ਉਹ ਘਰ ਘਰ ਜਾ ਕੇ ਜੋ ਪੈਂਫਲੇਟ ਨੇ ਉਹ ਵੰਡਦੇ ਨੇ, ਲੋਕਾਂ ਨੂੰ ਜਾਗਰੂਕ ਕਰਦੇ ਨੇ।
ਜੀ।
ਤੇ ਜਿੱਥੇ ਵੀ ਕੋਈ ਲੱਗਦਾ ਵੀ ਕਿਸੇ ਨੂੰ ਬੁਖਾਰ ਵਗੈਰਾ ਹੈ, ਉਹਦਾ ਖੂਨ ਦਾ ਸੈਂਪਲ ਲੈਂਦੇ ਨੇ।
ਜੀ ਜੀ।
ਤੇ ਉਹਨਾਂ ਨੇ ਵੇਟ ਕਰਨੀ ਹੁੰਦੀ ਹੈ।
ਜੀ।
ਜਿਵੇਂ ਇੱਕ ਘਰ ਇੱਕ ਬੀਟ ਹੈ ਜੀ, ਉਹ ਇੱਕ ਬੀਟ 'ਚ 100 ਤੋਂ 150 ਘਰ ਵੇਟ ਕਰਦੇ ਨੇ ਉਹ ਪਿੰਡ ਦਾ ਜਾਂ ਸ਼ਹਿਰ ਦਾ।
ਜੀ ਜੀ।
ਤੇ ਉਹ ਦੱਸਦੇ ਨੇ ਤੇ ਬਾਕੀ ਚੈੱਕ ਵੀ ਕਰਦੇ ਨੇ। ਪਹਿਲਾਂ ਇਹ ਮਤਲਬ ਨਹੀਂ ਹੈ ਵੀ ਅਸੀਂ ਚਲਾਨ ਪਹਿਲੇ ਕਰ ਦਾਂਗੇ।
ਜੀ।
ਪਹਿਲਾਂ ਅਸੀਂ ਅਵੇਅਰ ਕਰਦੇ ਹਾਂ ਲੋਕਾਂ ਨੂੰ ਵੀ ਜੇਕਰ ਤੁਹਾਡੇ ਘਰ ਭਾਈ ਅਸੀਂ ਦੱਸਤਾ ਤੁਹਾਡੇ ਘਰ ਪਾਣੀ ਨਾ ਖੜਾ ਹੋਵੇ, ਜੇ ਖੜਾ ਹੋਊ ਤਾਂ ਤੁਹਾਨੂੰ ਜੁਰਮਾਨਾ ਹੋਊਗਾ।
ਜੀ ਜੀ ਜੀ।
ਤੇ ਅਸੀਂ ਪਹਿਲਾਂ ਵਾਰਨਿੰਗ ਦਿੰਦੇ ਹਾਂ, ਉਸ ਤੋਂ ਬਾਅਦ ਜੇਕਰ ਨਹੀਂ ਕੋਈ ਇਸ ਤਰ੍ਹਾਂ ਗੱਲ ਮੰਨਦਾ ਤਾਂ ਉਹਦਾ ਚਲਾਨ ਕੱਟਣ ਦਾ ਮਤਲਬ ਇਹ ਹੁੰਦਾ ਕਿ ਬੰਦਾ ਵੀ ਵਿਅਕਤੀ ਅੱਗੇ ਵਾਸਤੇ ਅਵੇਅਰ ਹੋ ਜਾਵੇ ਵੀ ਮੇਰਾ ਨੁਕਸਾਨ ਹੋ ਸਕਦਾ 500-400 ਦਾ, 1000 ਦਾ।
ਜੀ।
ਉਹ ਵਾਸਤੇ ਆਪਣੇ ਘਰ ਦੀ ਸਫਾਈ ਰੱਖੇ। ਇਹ ਚਲਾਨ ਦਾ ਮਤਲਬ ਇਹ ਨਹੀਂ ਹੈ ਵੀ ਸਰਕਾਰ ਦਾ ਆਪਾਂ ਖਜ਼ਾਨਾ ਭਰਨਾ ਹੁੰਦਾ।
ਜੀ ਜੀ।
ਕੇਵਲ ਤੇ ਕੇਵਲ ਲੋਕਾਂ ਨੂੰ ਸਮਝਾਉਣਾ ਹੁੰਦਾ ਵੀ ਆਪਾਂ ਮੱਛਰ ਤੋਂ ਬਚਣਾ ਹੈ।
ਬਿਲਕੁਲ ਬਿਲਕੁਲ, ਹਰ ਹਾਲਤ ਵਿੱਚ ਮੱਛਰ ਤੋਂ ਬਚਣਾ ਆ ਤੇ ਆਪਣੇ ਘਰ ਨੂੰ ਜਿਹੜਾ ਸਾਫ਼ ਸੁਥਰਾ ਰੱਖਣਾ। ਭਾਜੀ, ਇਹਦੀਆਂ ਜਿਹੜੀਆਂ ਕਿਸਮਾਂ ਤਾਂ ਤੁਸੀਂ ਦੱਸ ਦਿੱਤੀਆਂ ਨਾ, ਹੁਣ ਜਿਹੜਾ ਬੁਖਾਰ ਜਿਹੜਾ ਹੁੰਦਾ ਆ, ਇੱਕ ਇਹਦੇ ਵਿੱਚ ਮੈਂ ਸੁਣਿਆ ਸੀ ਕਿ ਇਹ ਮਾਦਾ ਦੇ ਕੱਟਣ ਨਾਲ, ਮਤਲਬ ਉਹਨਾਂ ਦੇ ਕੱਟਣ ਦੇ ਨਾਲ ਬੁਖਾਰ ਹੁੰਦਾ, ਕੀ ਇਹ ਸਹੀ ਹੈ ਜਾਂ ਕੋਈ
ਬਿਲਕੁਲ ਮੈਡਮ, ਉਹ ਮਾਦਾ ਮੱਛਰ ਹੀ ਹੈ, ਫੀਮੇਲ ਮੱਛਰ ਹੈ।
ਜੀ।
ਤੇ ਜੋ ਡੇਂਗੂ ਫੈਲਾਉਣ ਦਾ ਕਾਰਨ ਬਣਦਾ ਉਹ ਵੀ ਫੀਮੇਲ ਅਜਿਪਟੀ ਹੈ, ਉਹਨੂੰ ਕਹਿੰਦੇ ਨੇ, ਉਹ ਵੀ ਫੀਮੇਲ ਮੱਛਰ ਹੈ।
ਜੀ।
ਤੇ ਜੋ ਮਲੇਰੀਆ ਦਾ ਕਾਰਨ ਬਣਦਾ ਉਹ ਵੀ ਫੀਮੇਲ ਹੈ। ਇਹ ਗੱਲ ਬਿਲਕੁਲ ਦਰੁਸਤ ਹੈ।
ਤੇ ਸਰ, ਇਹਦੀ ਪਹਿਚਾਣ ਕਿਵੇਂ ਹੋ ਸਕਦੀ? ਜਿਵੇਂ ਮਤਲਬ ਹੁਣ ਪਾਣੀ ਤੇ ਚਲੋ ਕਿਸੇ ਦੇ ਘਰ ਕਿਤੇ ਖੜਾ ਹੋਊਗਾ ਦੂਰ, ਜਾਂ ਨਾਲੀਆਂ ਦੇ ਵਿੱਚ ਅੱਜ ਕੱਲ੍ਹ ਹੁੰਦਾ ਕਿ ਕਈਆਂ ਪਿੰਡਾਂ ਵਿੱਚ ਸੀਵਰੇਜ ਸਿਸਟਮ ਨਹੀਂ ਹੈਗਾ ਨਾ, ਤੇ ਇਹ ਮੱਛਰ ਦੀ ਪਹਿਚਾਣ ਕੀ ਆ, ਕਿਵੇਂ ਦਾ ਰੰਗ ਆ, ਕੀ ਮਤਲਬ ਪਛਾਣ ਕਿੱਥੋਂ ਹੁੰਦੀ ਹੈ ਇਸ ਮੱਛਰ ਦੀ?
ਹਾਂਜੀ, ਆਮ ਮੱਛਰ ਆਪਾਂ ਦੇਖਦੇ ਹਾਂ ਮੈਡਮ, ਜੋ ਆਪਣੇ ਇਹ ਜਿਹੜਾ ਮੱਛਰ ਹੈ ਨਾ, ਇਹ ਆਪਾਂ ਨੂੰ ਜਿਹੜੀ ਇਹਦੀ ਮਲੇਰੀਆ ਮੱਛਰ ਦੀ ਨਿਸ਼ਾਨੀ ਇੱਕ ਹੈ ਵੀ ਆਪਾਂ ਨੂੰ ਇਹ ਸਵੇਰ ਸ਼ਾਮ ਕੱਟਦਾ ਹੈ, ਦਿਨੇ ਨਹੀਂ ਕੱਟੂਗਾ ਆਪਾਂ ਨੂੰ ਮੱਛਰ ਇਹ।
ਅੱਛਾ ਜੀ।
ਇਹ ਜਿਵੇਂ ਅਰਲੀ ਮਾਰਨਿੰਗ ਤੇ ਈਵਨਿੰਗ,
ਜੀ ਠੀਕ ਆ ਜੀ।
ਉੱਪਰ ਰਾਤ ਨੂੰ 9 ਵਜੇ ਤੋਂ ਬਾਅਦ ਕੱਟਦਾ, ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਟਾਈਮ ਹੈ ਕੱਟਣ ਦਾ ਜੀ।
ਕਮਾਲ ਹੈ, ਕੁਦਰਤ ਨੇ ਕਿਵੇਂ ਦਾ ਸਿਸਟਮ ਬਣਾਇਆ ਵੀ ਤੂੰ ਇੰਨੇ ਟਾਈਮ ਦੇ ਵਿੱਚ ਆਪਣਾ ਸ਼ਿਕਾਰ ਕਰਨਾ।
ਹਾਂਜੀ ਹਾਂ, ਬਿਲਕੁਲ, ਇਹਦਾ ਟਾਈਮ ਇਸ ਤਰ੍ਹਾਂ ਤੁਸੀਂ ਕਹਿਣਾ ਫਿਕਸ ਕੀਤਾ ਹੋਇਆ।
ਜੀ ਜੀ ਜੀ।
ਉਹ ਹੈ ਡੇਂਗੂ ਵਾਲਾ ਮੱਛਰ ਜੀ, ਉਹ ਹੈ ਉਹਦਾ ਟਾਈਮ ਹੈ ਦਿਨ ਦਾ।
ਅੱਛਾ ਜੀ।
ਟਾਈਮ 6 ਵਜੇ ਬੰਦ ਹੋ ਗਿਆ। ਇਹਦਾ ਟਾਈਮ ਸਵੇਰੇ 6 ਵਜੇ ਤੋਂ ਲੈ ਕੇ ਤੇ ਰਾਤ ਨੂੰ 9 ਵਜੇ ਤੱਕ। ਇਹਦਾ ਇਹ ਨਿਸ਼ਾਨੀ ਇਹਦੀ ਇਹ ਹੈ ਵੀ ਮੱਛਰ, ਜਿਹੜਾ ਮੱਛਰ ਆਪਾਂ ਨੂੰ ਰਾਤ ਨੂੰ ਮਿਲ ਜੇ ਆਮ, ਉਹ ਤਾਂ ਮੱਛਰ ਹੈ ਮਲੇਰੀਆ ਵਾਲਾ।
ਜੀ ਜੀ।
ਤੇ ਜਿਹੜਾ ਮੱਛਰ ਆਪਣਾ ਡੇਂਗੂ ਵਾਲਾ ਹੈ, ਉਹਦੇ ਉੱਤੇ ਮੈਡਮ ਇੱਕ ਹੁੰਦੀ ਹੈ, ਇਹਨੂੰ ਅਸੀਂ ਟਾਈਗਰ ਮੱਛਰ ਕਹਿੰਦੇ ਹਾਂ, ਟਾਈਗਰ ਮੋਸਕੀਟੋ, ਚੀਤੇ ਵਰਗੀ ਤੇ ਚਿੱਟੀ ਲੇਅਰ ਹੁੰਦੀ ਹੈ।
ਮਤਲਬ ਧਾਰੀਦਾਰ ਮੱਛਰ।
ਧਾਰੀਦਾਰ ਮੱਛਰ, ਚਿੱਟੀ ਤੇ ਲੇਅਰ ਹੁੰਦੀ ਹੈ, ਚੀਤੇ ਵਾਂਗੂ ਹੁੰਦੀ ਹੈ, ਟਾਈਗਰ ਵਾਂਗੂ।
ਜੀ ਜੀ।
ਤੇ ਉਹ ਹੈ ਡੇਂਗੂ ਵਾਲਾ ਮੱਛਰ, ਤੇ ਜਿਹੜਾ ਦੂਜਾ ਆਮ ਸਿੰਪਲ ਮੱਛਰ ਹੈ, ਉਹ ਮਲੇਰੀਆ ਵਾਸਤੇ ਜ਼ਿੰਮੇਵਾਰ ਹੁੰਦਾ ਜੀ।
ਸਰ ਜੀ, ਤੁਸੀਂ ਤੇ ਦੋਨਾਂ ਪਾਸੇ ਹੀ ਮੈਂਬਰਾਂ ਨੂੰ ਡਰਾ ਦਿੱਤਾ, ਤੇ ਜੇ ਮਤਲਬ ਰਾਤ ਨੂੰ ਕੱਟਿਆ ਮਲੇਰੀਆ ਤੇ ਜੇ ਦਿਨ ਨੂੰ ਹੋ ਗਿਆ ਤੇ ਡੇਂਗੂ, ਮਤਲਬ ਮੱਛਰ ਦੋਨਾਂ ਹਾਲਤਾਂ ਦੇ ਵਿੱਚ ਹੀ ਸਾਡੇ ਲਈ ਖਤਰਨਾਕ ਆ। ਸੋ ਇਹਦੇ ਬਚਾਅ ਲਈ ਸਰਕਾਰ ਨੇ ਕਿਵੇਂ ਦੀਆਂ ਜਿਹੜੀਆਂ ਉਹਨਾਂ ਦੀ ਹਦਾਇਤਾਂ ਦਿੱਤੀਆਂ ਨੇ, ਕਿਵੇਂ ਦੀਆਂ ਦਵਾਈਆਂ ਜਿਹੜੀਆਂ ਉਪਲਬਧ ਕੀਤੀਆਂ ਨੇ ਮਾਰਕੀਟ ਦੇ ਵਿੱਚ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਵਰਤੋ?
ਹਾਂਜੀ ਮੈਡਮ, ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਆਪਾਂ ਨੇ ਕੁਝ ਨਹੀਂ ਕਰਨਾ, ਆਪਣੇ ਕੇਵਲ ਤੇ ਕੇਵਲ ਮੱਛਰਾਂ ਤੋਂ ਬਚਣਾ ਹੈ ਬਸ। ਕਿਉਂਕਿ ਆਪਣਾ ਤਾਂ ਖੁਸ਼ਹਾਲ ਸੂਬਾ ਪੰਜਾਬ, ਆਪਣੇ ਕੋਲ ਤਾਂ ਪੱਖੇ ਵੀ ਹੈ, ਆਪਣੇ ਕੋਲ ਲਾਈਟ ਵੀ ਹੈ, ਮੱਛਰਦਾਨੀ ਵੀ ਹੈ, ਸਾਰਾ ਬਸ ਆਪਾਂ ਕਰੀਮਾਂ ਵਗੈਰਾ ਵਰਤ ਲੈਂਦੇ ਹਾਂ, ਸਾਰਾ ਕੁਝ ਹੈ। ਕਿਉਂਕਿ ਜਿਹੜੇ ਗਰੀਬ ਮੁਲਕਾਂ ਸੂਬੇ ਨੇ ਜੀ ਆਪਣੇ, ਉਹਨਾਂ ਕੋਲ ਲਾਈਟ ਵੀ ਨਹੀਂ ਹੈ ਕਈ ਸੂਬੇ 'ਚ ਤਾਂ।
ਜੀ ਜੀ।
ਉਹਨਾਂ ਦਾ ਕਾਫੀ ਉੱਥੇ ਮੱਛਰ ਪ੍ਰਭਾਵਿਤ ਕਰਦਾ, ਆਪਣੇ ਤਾਂ ਠੀਕ ਠਾਕ ਹੈਗਾ। ਤੇ ਆਪਣੇ ਜੀ ਕਿਸ ਤਰ੍ਹਾਂ ਹੁੰਦਾ ਨਾ, ਜਦੋਂ ਆਪਾਂ ਕਈ ਵਾਰ ਕੀ ਹੁੰਦਾ, ਆਪਾਂ ਸਵੇਰ ਸ਼ਾਮ ਆਮ ਤੌਰ ਤੇ ਦੇਖਿਆ ਵੀ ਆਪਣੇ ਹਾਫ ਸਲੀਵ ਦੇ ਕੱਪੜੇ ਪਾਏ ਹੁੰਦੇ, ਸ਼ਰਟ ਆਪਣੀ ਪਾਈ ਹੁੰਦੀ ਹੈ, ਪੂਰੀ ਨਹੀਂ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਕਈ ਲੋਕ ਕੈਪਰੀ ਪਾ ਲੈਂਦੇ ਨੇ। ਆਪਾਂ ਐਸੇ ਕੱਪੜੇ ਪਹਿਨੀਏ ਵੀ ਆਪਾਂ ਸਾਰਾ ਸਰੀਰ ਆਪਣਾ ਢੱਕਿਆ ਰਹੇ ਤੇ ਮੱਛਰ ਆਪਾਂ ਨੂੰ ਆਪਣੇ ਮੱਛਰ ਬਾਹਰ ਨਾ ਕਰ ਸਕੇ।
ਬਿਲਕੁਲ। ਤੇ ਸਰ ਜੀ, ਹੁਣ ਆਉਂਦੇ ਆ ਆਪਾਂ ਇਹਦੇ ਕਿ ਜਦੋਂ ਜੇ ਮਲੇਰੀਆ ਹੁੰਦਾ ਆ, ਬੁਖਾਰ ਹੁੰਦਾ ਆ, ਉਹਦੀਆਂ ਨਿਸ਼ਾਨੀਆਂ ਕੀ, ਪਰਿਵਾਰ ਕਿਵੇਂ ਸਮਝੇ ਕਿ ਮਲੇਰੀਆ ਜਿਹੜਾ ਆ ਉਹ ਸਾਡੇ ਘਰ ਦੇ ਵਿੱਚ, ਸਾਡੇ ਖੂਨ ਦੇ ਵਿੱਚ ਰਚ ਚੁੱਕਿਆ, ਤੇ ਕਿਹੜੇ ਕਿਹੜੇ ਲੱਛਣਾਂ ਤੋਂ ਪਤਾ ਲੱਗ ਸਕਦਾ?
ਮੈਡਮ ਨਾ, ਪਹਿਲਾਂ ਆਪਾਂ ਪਿੱਛੇ ਸੁਣਦੇ ਸੀ ਵੀ ਪਿੰਡਾਂ 'ਚ ਆਉਂਦਾ ਵੀ ਤਈਆ ਬੁਖਾਰ ਹੋ ਗਿਆ, ਤਈਆ।
ਤਈਆ, ਵਾਹ।
ਹਾਂਜੀ ਹਾਂ।
ਬਹੁਤ ਪੁਰਾਣਾ ਬੁਖਾਰ।
ਹਾਂ, ਪੁਰਾਣਾ ਨਾਮ ਆਪਣੇ ਤਾਂ ਖੈਰ ਪਤਾ ਹੁੰਦਾ ਨਾ, ਤਈਆ ਬੁਖਾਰ ਕਹਿੰਦੇ। ਅੱਜ ਕੱਲ੍ਹ ਦੇ ਲੋਕਾਂ ਜਿਹੜੇ ਆਪਣੀ ਜਨਰੇਸ਼ਨ ਨਹੀਂ ਪਤਾ ਹੋਣਾ ਤਈਏ ਬਾਰੇ।
ਜੀ ਜੀ।
ਉਹ ਬੁਖਾਰ ਜਿਵੇਂ ਅੱਜ ਹੋਊਗਾ ਤਾਂ ਤੀਏ ਦਿਨ ਫੇਰ ਹੋਊਗਾ, ਤਈਆ ਬੁਖਾਰ ਕਹਿੰਦੇ ਉਹਨੂੰ।
ਇੱਕ ਦਿਨ ਛੱਡ ਕੇ ਅਗਲੇ ਦਿਨ।
ਹਾਂਜੀ ਹਾਂ, ਅਸਲ 'ਚ ਉਹ ਮਲੇਰੀਆ ਹੀ ਹੁੰਦਾ ਸੀ, ਕਿਉਂਕਿ ਇਹਦੀ ਨਿਸ਼ਾਨੀ ਇਹ ਹੈ ਜੀ ਮੈਡਮ, ਆਪਾਂ ਨੂੰ ਬੁਖਾਰ ਹੋਊਗਾ, ਸਰੀਰ 'ਚ ਕਮਜ਼ੋਰੀ ਆਉਣੀ ਤੇ ਬੁਖਾਰ ਹੋਣ ਤੋਂ ਬਾਅਦ ਪਸੀਨਾ ਆ ਜਾਣਾ। ਪਸੀਨਾ ਆਉਣ ਤੋਂ ਬਾਅਦ ਤੁਹਾਨੂੰ ਥੋੜੀ ਜਿਹੀ ਠੰਡ ਲੱਗਣੀ, ਵੀ ਜਿੱਦਾਂ ਨਾ ਹੁੰਦਾ ਵੀ ਮੈਨੂੰ ਕੋਈ ਕੱਪੜਾ ਦੇ ਕੇ ਮੋਟਾ, ਮੈਨੂੰ ਚਾਹੇ ਗਰਮੀ ਹੋਵੇ ਠੰਡ ਲੱਗੂ, ਮੈਨੂੰ ਕੱਪੜਾ ਦਿਓ ਮੋਟਾ ਮੈਂ ਪੈਣਾ। ਇਹ ਸ਼ੱਕ ਹੁੰਦੀ ਹੈ ਵੀ ਹਾਂ ਇਹਨੂੰ ਮਲੇਰੀਆ ਹੋ ਸਕਦਾ। ਬੁਖਾਰ ਆਉਣ ਤੋਂ ਬਾਅਦ ਪਸੀਨਾ ਆਉਣਾ ਤੇ ਠੰਡ ਲੱਗਣੀ।
ਜੀ ਜੀ।
ਇਹ ਇਹਦੀ ਮੋਟੀ ਜਿਹੀ ਨਿਸ਼ਾਨੀ ਆ ਮਲੇਰੀਏ ਦੀ।
ਜੀ ਜੀ।
ਤੇ ਇਹਦੇ ਵਾਸਤੇ ਇਹ ਹੁੰਦਾ ਵੀ ਵੈਸੇ ਸਾਡੇ ਜਿਹੜੇ ਹੈਲਥ ਵਰਕਰ ਨੇ ਜੀ, ਸਾਡੇ ਮਲਟੀਪਰਪਜ਼ ਹੈਲਥ ਵਰਕਰ ਨੇ, ਘਰ ਘਰ ਜਾਂਦੇ ਨੇ, ਉਹ ਕੀ ਕਰਦੇ ਨੇ, ਜਦੋਂ ਪੁੱਛਦੇ ਨੇ ਭਾਈ ਕਿਸੇ ਨੂੰ ਬੁਖਾਰ ਤਾਂ ਨਹੀਂ ਹੈਗਾ ਜਾਂ ਕਿਸੇ ਨੂੰ ਪਿਛਲੇ ਹਫ਼ਤੇ ਬੁਖਾਰ ਹੋਇਆ ਹੋਵੇ।
ਜੀ ਜੀ।
ਜੇ ਕੋਈ ਕਹਿੰਦਾ ਵੀ ਹਾਂ ਵੀ ਇਹਨੂੰ ਬੱਚੇ ਨੂੰ ਬੁਖਾਰ ਹੋਇਆ ਸੀ ਜਾਂ ਮੈਨੂੰ ਬੁਖਾਰ ਹੋਇਆ ਸੀ, ਉਹਦੀ ਸਲਾਈਡ ਬਣਾਉਂਦੇ ਨੇ ਮੌਕੇ ਤੇ ਜੀ ਉੱਥੇ। ਸਲਾਈਡ ਬਣਾ ਕੇ 72 ਘੰਟੇ ਤੋਂ ਪਹਿਲਾਂ ਪਹਿਲਾਂ ਜੋ ਨੇੜੇ ਦੀ ਲੈਬ ਹੈ ਉੱਥੇ ਪਹੁੰਚਾ ਦਿੰਦੇ ਨੇ ਉਹ।
ਤੇ ਉੱਥੇ ਫਿਰ ਜੋ ਸਾਡਾ ਲੈਬੋਰਟਰੀ ਟੈਕਨੀਸ਼ੀਅਨ ਹੈ, ਉਹਨੂੰ ਚੈੱਕ ਕਰਦਾ ਹੈ, ਜੇਕਰ ਉਹਦੇ ਪਲਾਜ਼ਮੋਡੀਅਮ ਵਿੱਚ ਪਾਏ ਜਾਣ, ਪੋਜ਼ਿਟਿਵ ਕੇਸ ਆ ਜੇ, ਤਾਂ ਮੈਡਮ ਜੀ ਇਹ ਬਿਲਕੁਲ ਸਰਕਾਰ ਵੱਲੋਂ ਫ੍ਰੀ ਟੈਸਟ ਹੈ ਤੇ ਫ੍ਰੀ ਦਵਾਈ ਹੈ ਇਹਦੀ।
ਜੀ। ਜੀ। ਓਕੇ ਜੀ, ਗੌਰਮੈਂਟ ਦੇ ਅਦਾਰੇ ਦੇ ਵਿੱਚ ਇਹ ਸਾਰੀਆਂ ਦਵਾਈਆਂ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ।
ਹਾਂਜੀ, ਮਤਲਬ ਕਿ ਮਰੀਜ਼ ਨੂੰ ਉੱਥੇ ਆਉਣ ਦੀ ਲੋੜ ਨਹੀਂ ਹੈ, ਤੁਹਾਡੀ ਰਿਪੋਰਟ ਵੀ ਤੁਹਾਡੇ ਘਰ ਜਾਵੇਗੀ ਤੇ ਸਾਡਾ ਵਰਕਰ ਹੈ, ਜੋ ਹੈਲਥ ਵਰਕਰ ਹੈ, ਤੁਹਾਨੂੰ ਉਹ ਮਰੀਜ਼ ਨੂੰ ਦਵਾਈ ਖੁਦ ਦੇ ਕੇ ਆਵੇਗਾ।
ਓ ਜੀ।
ਹਾਂਜੀ ਹਾਂ, ਫ੍ਰੀ, ਇਹਦਾ ਇਲਾਜ ਵੀ ਫ੍ਰੀ ਹੈ ਤੇ ਟੈਸਟ ਵੀ ਫ੍ਰੀ ਹੈ ਜੀ।
ਤੇ ਇਹ ਕਿੰਨੇ ਚਿਰ ਦਾ ਪ੍ਰੋਸੀਜਰ ਹੁੰਦਾ ਹੈ ਜਿਹੜਾ ਦਵਾਈ ਦਾ, ਵੀ ਕਿੰਨੇ ਚਿਰ ਦਾ ਕੋਰਸ ਹੁੰਦਾ? ਆਪਾਂ ਕੋਰਸ ਹੀ ਕਹਿ ਦਿੰਦੇ ਹਾਂ ਵੀ ਕਿੰਨੇ ਚਿਰ ਦਵਾਈ ਖਾਣੀ ਪੈਂਦੀ ਹੈ?
ਹਾਂ, ਇਹ ਮੈਡਮ 5 ਦਿਨ ਤੋਂ ਲੈ ਕੇ 10 ਦਿਨ ਤੱਕ ਦਾ ਕੋਰਸ ਹੁੰਦਾ।
ਜੀ।
ਤਾਂ ਮੰਨ ਲਓ ਆਪਾਂ ਇੱਕ ਹਫ਼ਤੇ ਦਾ ਕੋਰਸ ਹੁੰਦਾ ਇਹਦਾ ਲਗਭਗ।
ਠੀਕ ਆ ਜੀ, ਉਹ ਵੀ ਰੈਗੂਲਰ ਦਵਾਈ ਖਾਣ ਦੇ ਨਾਲ।
ਹਾਂਜੀ ਹਾਂ, ਹਾਂਜੀ ਹਾਂ, ਉਹ ਦਵਾਈ ਸਾਡਾ ਵਰਕਰ ਦੀ ਡਿਊਟੀ ਹੁੰਦੀ ਹੈ ਵੀ ਉਹਨੇ ਜਾ ਕੇ ਸਾਹਮਣੇ ਉਹਨੂੰ ਮਰੀਜ਼ ਨੂੰ ਦਵਾਈ ਆਪ ਖਵਾਉਣੀ ਜਾ ਕੇ ਵੀ ਹਾਂ ਮਰੀਜ਼ ਨੂੰ ਦਵਾਈ ਖਾ ਲਈਏ, ਯਕੀਨੀ ਬਣਾਵੇ ਸਾਡਾ ਹੈਲਥ ਵਰਕਰ ਵੀ ਹਾਂ ਦਵਾਈ ਮੈਂ ਉਹਨੂੰ ਦੇ ਚੁੱਕਿਆ, ਮੇਰੇ ਸਾਹਮਣੇ ਦਵਾਈ ਲੈ ਚੁੱਕਿਆ ਹੁਣ।
ਠੀਕ ਹੈ, ਨਿਗਰਾਨੀ ਦੇ ਵਿੱਚ ਆ। ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੁੰਦੀ ਹੈ ਕਿ ਜਦੋਂ ਹੁਣ ਆਪਾਂ ਗੱਲ ਕਰਦੇ ਹਾਂ ਨਾ ਵੀ ਮੰਨ ਲਓ ਉਹਨੂੰ ਦਵਾਈ ਦੇ ਦਿੱਤੀ ਆ, ਕਈ ਵਾਰ ਜਿੱਦਾਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਜਦੋਂ ਬੁਖਾਰ ਅੱਗੇ ਹੋ ਜਾਂਦਾ ਸੀ ਉਹਨੂੰ ਕਨੈਣ ਦੀ ਗੋਲੀ ਦੇ ਦਿੱਤੀ ਜਾਂਦੀ ਸੀਗੀ, ਹਨਾ, ਤਾਂ ਬਾਅਦ ਵਿੱਚ ਦੁੱਧ ਪੀਣ ਨੂੰ ਜਾਂ ਕਾਫੀ ਚੀਜ਼ਾਂ ਖਾਣ ਨੂੰ ਦਿੱਤੀਆਂ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਇਸ ਦਵਾਈਆਂ ਦੇ ਨਾਲ ਕਿਹੜੀ ਕਿਹੜੀ ਚੀਜ਼ ਖਾਣੀ ਚਾਹੀਦੀ ਹੈ ਤੇ ਕਿਹੜੀ ਕਿਹੜੀ ਚੀਜ਼ ਤੋਂ ਪਰਹੇਜ਼ ਰੱਖਣਾ ਚਾਹੀਦਾ?
ਮੈਡਮ ਇਹਦੇ ਵਿੱਚ ਕੋਈ ਪਰਹੇਜ਼ ਖਾਸ ਨਹੀਂ ਹੈ ਕੋਈ ਪਰਹੇਜ਼, ਬਸ ਇਹਦੇ ਵਿੱਚ ਇਹ ਹੈ ਵੀ ਦਵਾਈ ਪ੍ਰੋਪਰ ਲਓ, ਦਵਾਈ ਖਾਣਾ ਖਾਣ ਤੋਂ ਬਾਅਦ ਲਓ ਤੇ ਪ੍ਰੋਪਰ ਖੁਰਾਕ ਲਓ ਆਪਦੀ। ਇਹਦੇ ਵਿੱਚ ਕੋਈ ਖਾਸ ਪਰਹੇਜ਼ ਨਹੀਂ ਹੈ ਇਹਦੇ ਵਿੱਚ।
ਜੀ। ਜੀ।
ਕਿਉਂਕਿ ਹੁਣ ਜੋ ਤੁਸੀਂ ਗੱਲ ਕਰਦੇ ਹੋ ਕੁਨੀਨ ਦੀ, ਆਪਾਂ ਕਹਿੰਦੇ ਕੁਨੀਨ ਦੀਆਂ ਗੋਲੀਆਂ, ਅੱਗੇ ਕੀ ਹੁੰਦਾ ਸੀਗਾ, ਅੱਜ ਤੋਂ 15 ਸਾਲ ਪਹਿਲਾਂ ਕੀ ਹੁੰਦਾ ਸੀ, 12 ਸਾਲ ਪਹਿਲਾਂ ਜੇਕਰ ਘਰੇ ਕੋਈ ਮਰੀਜ਼ ਹੁੰਦਾ ਸੀ, ਬੁਖਾਰ ਹੁੰਦਾ ਸੀ, ਕਿਸੇ ਨੂੰ ਆਮ ਬੁਖਾਰ ਹੋ ਗਿਆ, ਸਾਡਾ ਹੈਲਥ ਵਰਕਰ ਉਹਦੇ ਮਰੀਜ਼ ਦੀ ਸਲਾਈਡ ਬਣਾ ਕੇ ਖੂਨ ਦਾ ਸੈਂਪਲ ਲੈ ਕੇ ਉਹਨੂੰ ਕਹਿੰਦੀ ਵੀ ਆਹ ਲਓ ਜੀ 4 ਗੋਲੀਆਂ ਅਡਲਟ ਵਾਸਤੇ, 4 ਗੋਲੀਆਂ ਖਾ ਲਓ, 2 ਹੁਣ ਖਾ ਲਓ, 2 ਘੰਟੇ ਬਾਅਦ ਖਾ ਲਿਓ, ਦੁੱਧ ਪੀ ਲਓ ਨਾਲ।
ਜੀ। ਜੀ। ਜੀ।
ਉਹ ਹੁੰਦਾ ਸੀ ਪ੍ਰੀਵੈਂਸ਼ਨ ਵਾਸਤੇ ਵੀ ਜੇਕਰ ਉਹਨੂੰ ਮਲੇਰੀਆ ਹੋਣ ਦੇ ਚਾਂਸ ਹੈਗੇ ਨੇ ਤਾਂ ਨਾ ਹੀ ਹੋਵੇ ਮਲੇਰੀਆ ਉਹਨੂੰ, ਕੁਨੀਨ ਮਲੇਰੀਆ ਦੇ ਜੋ ਆਪਣੇ ਜਰਮ ਹੁੰਦੇ ਉਹਨੂੰ ਮਾਰ ਦਿੰਦੀ ਹੈ।
ਜੀ। ਜੀ।
ਤੇ ਹੁਣ ਪਿੱਛੇ ਜੇ ਪਾਲਿਸੀ ਸਾਡੇ ਵਿਭਾਗ ਨੇ ਇਹ ਬਣਾਤੀ ਵੀ ਜੇਕਰ ਤੁਹਾਨੂੰ ਲੱਗੇ ਵੀ ਹਾਂ ਇਹ ਮਰੀਜ਼ ਨੂੰ ਕਾਂਬਾ ਨਾਲ ਲੱਗਦਾ, ਬੁਖਾਰ ਨਾਲ ਹੁੰਦਾ ਹੈ, ਉਹਨੂੰ ਕੁਨੀਨ ਤਾਂ ਹੀ ਦਿਓ, ਨਹੀਂ ਕੁਨੀਨ ਨਹੀਂ ਦੇਣੀ।
ਜੀ। ਜੀ।
ਇਸ ਕਰਕੇ ਜੋ ਕਲੋਰੋਕੁਇਨ ਦੀ ਸਪਲਾਈ ਹੈ ਸਾਡੇ ਉਹ ਲਗਭਗ ਬੰਦ ਹੋ ਚੁੱਕੀ ਹੈ, ਕਿਉਂਕਿ ਵੀ ਜੇਕਰ ਮਰੀਜ਼ ਨੂੰ ਕਾਂਬਾ ਲੱਗਦਾ, ਬੁਖਾਰ, ਤਾਂ ਹੀ ਦਵਾਈ ਉਹਨੂੰ ਦੇਣੀ ਹੈ, ਨਹੀਂ ਤਾਂ ਅਸੀਂ ਸਿਰਫ ਉਹਦਾ ਸੈਂਪਲ ਲੈ ਕੇ ਅਸੀਂ ਲੈਬੋਰਟਰੀ 'ਚ ਭੇਜ ਦਿੰਦੇ ਨੇ ਸਾਡੇ ਵਰਕਰ, ਤੇ ਉਹਦਾ ਰਿਜ਼ਲਟ ਆਉਣ ਦੇ ਬਾਅਦ ਉਹਨੂੰ ਦਵਾਈ ਦਿੱਤੀ ਜਾਂਦੀ ਹੈ।
ਜੀ। ਜੀ।
ਜਾਣੀ ਜੋ ਪਹਿਲਾਂ ਕੁਨੀਨ ਦੀ ਵਰਤੋਂ ਆਮ ਹੁੰਦੀ ਸੀਗੀ ਹਰੇਕ ਮਰੀਜ਼ ਵਾਸਤੇ ਜਿਹਨੂੰ ਬੁਖਾਰ ਸੀ, ਉਹ ਹੁਣ ਲਗਭਗ ਬੰਦ ਕੀਤੀ ਗਈ ਹੈ ਮਹਿਕਮੇ ਵੱਲੋਂ।
ਠੀਕ ਆ ਜੀ, ਠੀਕ ਹੈ। ਤੇ ਭਾਜੀ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਹੈ ਕਿ ਜਦੋਂ ਹੁਣ ਆਪਾਂ ਜਾਗ੍ਰਿਤੀ ਦੇ ਲਈ ਸਾਰੇ ਜਾਣੇ ਅਵੇਅਰ ਕਰਦੇ ਆ ਨਾ ਮੈਂਬਰਾਂ ਨੂੰ, ਜਿਹੜੀਆਂ ਆਪਣੀਆਂ ਟੀਮਾਂ ਆ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਵੀ ਅਵੇਅਰਨੈਸ ਦੇ ਲਈ ਕੁਝ ਕਰਦੀਆਂ ਨੇ ਕਿ ਜਾਂ ਕੁਝ ਹੋਰ ਇੱਕ ਜਗ੍ਹਾ ਕੈਂਪ ਲੱਗਦੇ ਨੇ ਤੇ ਉੱਥੇ ਸੱਦਿਆ ਜਾਂਦਾ, ਕਿਵੇਂ ਸਾਰਾ ਕੁਝ ਹੁੰਦਾ?
ਹਾਂਜੀ। ਨਹੀਂ ਮੈਡਮ, ਇਸ ਤਰ੍ਹਾਂ ਨਾ, ਪਹਿਲਾਂ ਤਾਂ ਇਹ ਜਿਵੇਂ ਹੁਣ 25 ਅਪ੍ਰੈਲ ਦਾ ਇਹ ਵਿਸ਼ੇਸ਼ ਦਿਨ ਮਨਾਉਂਦੇ ਅਸੀਂ।
ਜੀ।
ਜਿਵੇਂ ਅਸੀਂ ਪਿਛਲੇ ਕਰਕੇ ਆਏ ਸੀ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਥੋਆ ਕਰਕੇ ਆਇਆ, ਮੈਂ ਤੇ ਖੁਦ ਹਾਜ਼ਰ ਸੀਗਾ ਹਥੋਏ ਪਿੰਡ।
ਜੀ।
ਤੇ ਅਸੀਂ ਜੋ ਸਾਡੇ ਕਿਉਂਕਿ ਸਟਾਫ ਦੀ ਤੁਹਾਨੂੰ ਪਤਾ ਵੀ ਕਮੀ ਹੁੰਦੀ ਹੈ ਹਰੇਕ ਥਾਂ, ਕਿਉਂਕਿ ਅਸੀਂ ਦੇਖੋ ਸਾਡੇ ਅਮਰਗੜ੍ਹ ਦੀ ਆਬਾਦੀ 1.5 ਲੱਖ ਦੇ ਕਰੀਬ ਹੈ ਜੀ।
ਜੀ ਬਿਲਕੁਲ।
ਤੇ ਅਸੀਂ ਵੀ ਅਸੀਂ ਸਿਰਫ ਪੰਜ ਇੱਥੇ ਹੈਲਥ ਇੰਸਪੈਕਟਰ ਹਾਂ ਜੀ, ਪੰਜ ਕੁ।
ਜੀ।
ਤੇ ਬਾਕੀ ਸਾਡੇ 25 ਕੁ ਹੈਲਥ ਵਰਕਰ ਨੇਗੇ।
ਜੀ।
ਤੇ 1.5 ਲੱਖ ਦੀ ਆਬਾਦੀ ਕਵਰ ਕਰਨੀ ਹੈ। ਵੈਸੇ ਅਸੀਂ ਕਰਦੇ ਹਾਂ, ਪਰ ਸਟਾਫ ਦੀ ਵੈਸੇ ਘਾਟ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ, ਸਰਕਾਰੀ ਅਦਾਰਿਆਂ ਦੇ ਵਿੱਚ ਖਾਸ ਕਰਕੇ ਜੀ ਘਾਟ ਹੁੰਦੀ ਆ।
ਹਾਂਜੀ ਹਾਂਜੀ। ਤੇ ਅਸੀਂ ਕੀ ਕਰਦੇ ਹਾਂ ਜੀ, ਅਸੀਂ ਜਿਵੇਂ ਬਲਾਕ ਲੈਵਲ ਦਾ ਫੰਕਸ਼ਨ ਕਰਨਾ ਹੋਵੇ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਕਿ ਅਸੀਂ ਫੀਲਡ 'ਤੇ ਜਾਈਏ, ਉੱਥੇ ਕੈਂਪ ਲਾਈਏ, ਕਿਉਂਕਿ ਜੇ ਅਸੀਂ ਹਸਪਤਾਲ 'ਚ ਕੰਮ ਕਰਨਾ ਹੋਵੇ, ਲਾਈਏ ਕੈਂਪ, ਉਹ ਤਾਂ ਕਿਉਂ ਸਾਡਾ ਸਟਾਫ ਉੱਥੇ ਹੁੰਦਾ, ਸਭ ਨੂੰ ਪਤਾ ਵੀ ਕੀ ਕੀ ਕੰਮ ਹੁੰਦਾ, ਕੀ ਗੱਲਬਾਤ ਹੈ।
ਬਿਲਕੁਲ।
ਅਸੀਂ ਸਕੂਲ ਚੁਣਦੇ ਹਾਂ, ਕਾਲਜ ਚੁਣਦੇ ਹਾਂ, ਕੋਈ ਸਰਕਾਰੀ ਸੰਸਥਾ, ਗੈਰ ਸਰਕਾਰੀ ਸੰਸਥਾ, ਨਰੇਗਾ ਭਵਨ ਜੀ, ਜਾਂ ਜਿੱਥੇ ਕੋਈ ਮਜ਼ਦੂਰਾਂ ਦਾ ਇਕੱਠ ਹੈ ਨਰੇਗਾ ਵਾਲਾ ਉੱਥੇ, ਜਾਂ ਕਿਤੇ ਵੀ ਸਾਨੂੰ ਭੱਠਿਆਂ ਤੇ ਪਥੇਰਾਂ ਤੇ ਜਿਹੜੇ ਸਾਨੂੰ ਗੈਦਰਿੰਗ ਮਿਲਦੀ ਹੈ ਲੋੜਵੰਦ ਬੰਦੇ ਦੀ, ਜਿਹਨੂੰ ਲੋੜ ਹੈ ਸਿਹਤ ਸਿੱਖਿਆ ਦੇਣ ਦੀ, ਅਸੀਂ ਉੱਥੇ ਜਾਂਦੇ ਹਾਂ।
ਜੀ।
ਤੇ ਅਸੀਂ ਇੱਕ ਜੋ ਕਰਦੇ ਹਾਂ ਬਲਾਕ ਲੈਵਲ ਦਾ ਕਰਕੇ ਜੀ ਕੈਂਪ, ਅਸੀਂ ਸਾਡੇ ਹੈਲਥ ਵਰਕਰ ਨੇ ਉਹ ਪਿੰਡ ਪਿੰਡ ਹਰੇਕ ਸਬ ਸੈਂਟਰ ਜਾਂਦੇ ਨੇ ਜੀ, ਡਿਸਪੈਂਸਰੀ ਜਾਂਦੇ ਨੇ, ਉੱਥੇ ਸਾਰੇ ਇਕੱਠਾ ਕਰਕੇ ਮੇਲ ਫੀਮੇਲ ਨੂੰ ਉੱਥੇ ਅਸੀਂ ਇਹ ਲੋਕਾਂ ਨੂੰ ਅਵੇਅਰ ਕਰਦੇ ਹਾਂ।
ਜੀ।
ਤੇ ਮੈਂ ਦੱਸ ਦਿਆਂ ਕਿ ਸਾਡਾ ਹੈਲਥ ਵਰਕਰ ਮੇਲ ਅਤੇ ਹੈਲਥ ਵਰਕਰ ਫੀਮੇਲ, ਇਹ 5000 ਦੀ ਆਬਾਦੀ ਪਿੱਛੇ ਕੰਮ ਕਰਦੇ ਨੇ ਦੋਨੇ ਜਣੇ।
ਜੀ, ਜੀ।
ਇਹਨਾਂ ਦੇ ਨਾਲ ਜੋ ਸਹਾਇਕ ਹੈ ਆਸ਼ਾ ਵਰਕਰ ਹੈ, ਜਿਹਦੇ ਵਿੱਚ ਇਹ ਟੀਕੇ ਲਾਉਣੇ ਬੱਚਿਆਂ ਨੂੰ ਜਾਂ ਹੈਲਥ ਸੇਵਾਵਾਂ ਬਾਰੇ, ਹੈਲਥ ਸਕੀਮਾਂ ਬਾਰੇ ਲੋਕਾਂ ਨੂੰ ਦੱਸਣਾ ਜੀ, ਸਾਰੇ 5000 ਦੀ ਆਬਾਦੀ 'ਚ ਕੰਮ ਕਰਦੇ ਨੇ। ਹੈਲਥ ਵਰਕਰ ਮੇਲ ਤੇ ਫੀਮੇਲ ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਨੇ ਗਾਹੇ ਬਗਾਹੇ।
ਬਿਲਕੁਲ। ਤੇ ਸਰ, ਮੈਂ ਇੱਥੇ ਇੱਕ ਹੋਰ ਗੱਲ ਪੁੱਛਣਾ ਚਾਹੂੰਗੀ, ਜਿਹੜੇ ਤੁਸੀਂ ਇਹ ਕੈਂਪ ਲਾਉਂਦੇ ਹੋ, ਉਹ ਪਹਿਲਾਂ ਘੋਸ਼ਿਤ ਕੀਤੇ ਜਾਂਦੇ ਨੇ ਕਿ ਇਸ ਜਗ੍ਹਾ ਤੇ ਇੰਨੀ ਦਿਨ ਨੂੰ ਕੈਂਪ ਲੱਗਣਾ ਹੈ ਤੇ ਲੋਕਾਂ ਦੀ ਗੈਦਰਿੰਗ ਜਿਹੜੀ ਹੋ ਜਾਂਦੀ ਆ?
ਸਾਡੀ ਤਾਂ ਮੈਡਮ ਕੋਸ਼ਿਸ਼ ਇਹੀ ਹੁੰਦੀ ਵੀ ਅਸੀਂ ਹਰ ਮਹੀਨੇ ਹਰੇਕ ਪਿੰਡ 'ਚ ਪਹੁੰਚ ਕਰੀਏ।
ਜੀ।
ਕਿਉਂਕਿ ਸਾਡੇ ਜੋ ਸਾਡੇ ਟੀਕਾਕਰਨ ਲਾਉਂਦੇ ਨੇ, ਟੀਕਾਕਰਨ ਕਰਦੇ ਨੇ ਸਾਡੀਆਂ ਹੈਲਥ ਵਰਕਰ ਫੀਮੇਲ ਹੁੰਦੀ, ਨਾਲ ਮੇਲ ਹੁੰਦੇ ਨੇ, ਆਸ਼ਾ ਹੁੰਦੀਆਂ ਨੇ, ਉਹ ਹਰੇਕ ਹਫ਼ਤੇ ਉਹਨਾਂ ਕੋਲੇ ਕੋਈ ਗਰਭਵਤੀ ਮਾਂ ਹੈ ਜਾਂ ਬੱਚਾ ਹੈ ਜਾਂ ਵੱਡਾ ਹੈ ਜਾਂ ਜੋ ਟੀਕੇ ਵਾਸਤੇ ਆਉਂਦਾ ਹੈ, ਉਹ ਉਹਨਾਂ ਨੂੰ ਉਹ ਗੈਦਰਿੰਗ ਦੇਖ ਕੇ ਉਹਨਾਂ ਨੂੰ ਉੱਥੇ ਦੱਸ ਦਿੰਦੇ ਨੇ ਵੀ ਕੋਈ ਵੀ ਸਕੀਮ ਹੁੰਦੀ ਹੈ।
ਜੀ, ਜੀ।
ਜੋ ਸਾਡਾ ਹੈਲਥ ਵਰਕਰ ਆ ਘਰ ਘਰ ਜਾਂਦਾ, ਉਹ ਲੋਕਾਂ ਨੂੰ ਘਰ ਘਰ ਅਵੇਅਰ ਕਰੀ ਜਾਂਦਾ ਹੈ। ਇਹ ਨਹੀਂ ਹੈ ਵੀ ਅਸੀਂ ਸਿਰਫ ਕੈਂਪ ਲਾ ਕੇ ਲੋਕਾਂ ਨੂੰ ਅਵੇਅਰ ਕਰਤਾ। ਸਾਡਾ ਪ੍ਰੋਗਰਾਮ ਇਹ ਹਰ ਰੋਜ਼ ਚੱਲਦਾ ਹੁੰਦਾ ਹੈ, ਕਿਉਂਕਿ ਸਾਡਾ ਵਰਕਰ ਹਰ ਰੋਜ਼ ਹੀ ਮਹੀਨੇ ਵਿੱਚ ਜੀ 15 ਦਿਨ ਉਹ ਬੀਟ ਕਰਦਾ ਹੈ।
ਜੀ ਜੀ।
ਇੱਕ ਫੋਰਟਨਾਈਟ ਹੁੰਦੀ ਹੈ ਉਹਦੇ ਕੋਲੇ।
ਜੀ।
ਚਲੋ ਬੀਟ ਕਰਨੀ ਹੁੰਦੀ ਹੈ ਤੇ ਬਾਕੀ 15 ਦਿਨ ਜੋ ਕਿਤੇ ਕੋਈ ਹੋਰ ਕੰਮ ਹੈ, ਸਿਹਤ ਪ੍ਰਤੀ ਕੋਈ ਕੈਂਪ ਹੈ ਜਾਂ ਹੋਰ, ਉਹ ਲਾਉਣਾ ਹੁੰਦਾ ਉਹਨੇ। ਇਹ ਸਾਡਾ ਜੋ ਅਵੇਅਰਨੈਸ ਦਾ ਕੰਮ ਹੈ, ਇਹ ਚੱਲਦਾ ਹੀ ਰਹਿੰਦਾ ਜੀ ਰੂਟੀਨ 'ਚ।
ਠੀਕ ਹੈ ਜੀ, ਠੀਕ ਹੈ। ਸੋ ਸਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ। ਤੇ ਸਰੋਤਿਓ, ਇਹ ਸਨ ਜਗਤਾਰ ਸਿੰਘ ਜੀ, ਹੈ ਨਾ, ਸੰਧੂ, ਜਿਨ੍ਹਾਂ ਨੇ ਕਿ ਹੈਲਥ ਬਾਰੇ, ਮਤਲਬ ਜਿਹੜਾ ਕਿ 25 ਅਪ੍ਰੈਲ ਨੂੰ ਮਲੇਰੀਏ ਤੇ ਖਾਸ ਜਾਗਰਤੀ ਦੇ ਲਈ ਇੱਕ ਦਿਨ ਸੀ ਤੇ ਉਹਦੇ ਵਿੱਚ ਕੁਝ ਬਰੀਕੀਆਂ ਸੀ। ਮੈਂ ਉਹਨਾਂ ਬਰੀਕੀਆਂ ਨੂੰ ਘੋਖਣ ਦੇ ਲਈ, ਉਹਨਾਂ ਬਰੀਕੀਆਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ, ਕਿਉਂਕਿ ਅਖਬਾਰ ਕਈ ਵਾਰ ਆਪਾਂ ਪੜ੍ਹਦੇ ਹਾਂ, ਕਈ ਵਾਰ ਅਣਗੌਲਿਆ ਕਰਦੇ ਨੇ, ਪਰ ਰੇਡੀਓ ਇੱਕ ਐਸਾ ਮਾਧਿਅਮ ਆ ਜਿਹਦੇ ਜ਼ਰੀਏ ਆਪਾਂ ਸਾਰਿਆਂ ਤੱਕ ਆਵਾਜ਼ ਦੇ ਮਾਧਿਅਮ ਰਾਹੀਂ ਗੱਲਾਂ ਪਹੁੰਚਾ ਸਕਦੇ ਹਾਂ ਕਿ ਅਸੀਂ ਆਪਣੀ ਸਿਹਤ ਨੂੰ ਕਿਵੇਂ ਤੰਦਰੁਸਤ ਰੱਖਣਾ ਹੈ। ਸੋ ਸਰ ਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਲਈ ਸਮਾਂ ਕੱਢਿਆ ਜੀ।
ਹਾਂਜੀ ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਸੋ ਸਰੋਤਿਓ, ਆਪਾਂ ਹੁਣ ਚੱਲਦੇ ਹਾਂ ਅਗਲੇ ਭਾਗ ਦੇ ਵਿੱਚ, ਜਿਹਦੇ ਵਿੱਚ ਕਿ ਮੈਂ ਤੁਹਾਨੂੰ ਇੱਕ ਨਾ ਸ਼ਬਦ ਕੀਰਤਨ ਸੁਣਾਉਣਾ ਆ। ਉਸ ਸ਼ਬਦ ਦੇ ਵਿੱਚ, ਉਸ ਸ਼ਬਦ ਤੋਂ ਬਾਅਦ ਵਿੱਚ ਆਪਾਂ ਇੱਕ ਕਹਾਣੀ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਤੇ ਫਿਰ ਕਵਿਸ਼ਰੀ ਸੁਣਾਂਗੇ। ਪਰ ਤੁਸੀਂ ਜਾਣਾ ਕਿਤੇ ਨਹੀਂ ਜੀ, ਸੁਣਦੇ ਰਹਿਣਾ FM 90.4 Avtar Radio Seechewal, ਕੁਦਰਤ ਦੀ ਆਵਾਜ਼, ਤੇ ਤੁਸੀਂ ਆਨੰਦ ਮਾਣੋ ਇਸ ਸ਼ਬਦ ਦਾ। ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਡਾਕਟਰ ਪ੍ਰਦੀਪ ਗਿੱਲ ਗੋਇਲ, ਸੌਰੀ, ਹਨਾ, ਤੇ ਲਾਈਵ ਦੇ ਵਿੱਚ ਬੈਠੇ ਨੇ, ਕੌਣ ਬੈਠੇ? ਪਰਮਜੀਤ, ਸ਼ੁਕਰੀਆ ਜੀ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ, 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 ਜੈ ਜੈਕਾਰ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਕਿੰਨੀ ਪਿਆਰੀ ਆਵਾਜ਼ ਆ ਬੱਚਿਆਂ ਦੀ। ਅਨਾਹਤ ਤੇ ਗੁਰਤਾਜ।
ਹੋ ਕੁਰਬਾਨ ਜਾਈ ਤੇਰੇ ਨਾਮੈ, ਹੋ ਕੁਰਬਾਨ ਜਾਈ ਤੇਰੇ ਨਾਮੈ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਜੀ, ਸ਼ੁਕਰੀਆ ਜੀ।
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਤੂੰ ਪਾਰੋ ਸੁਆਮੀ ਮੇਰਾ, ਸੰਤਾ ਪਰਵਾਸਾ ਤੇਰਾ। ਤੂੰ ਪਾਰੋ ਸੁਆਮੀ ਮੇਰਾ, ਸੰਤਾ ਪਰਵਾਸਾ ਤੇਰਾ। ਨਾਨਕ ਪ੍ਰਭ ਸ਼ਰਣਾਈ, ਮੁਖ ਨਿੰਦਕ ਕੈ ਛਾਈ। ਨਾਨਕ ਪ੍ਰਭ ਸ਼ਰਣਾਈ, ਮੁਖ ਨਿੰਦਕ ਕੈ ਛਾਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ।